ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਆਨਤੇ ਬੁੱਚੜ ਦੇ ਪੋਤੇ ਰਵਨੀਤ ਬੁੱੱਟੀ ਨੂੰ ਉਹਦੀ ਭਾਸ਼ਾ ਜਵਾਬ ਦੇਣ ਲੱਗਾ ਸੁਣ ਲਈ ਹੋਏ ਜਿੰਨਾ ਨੁਕਸਾਨ ਤੇਰੇ ਦਾਦੇ ਨੇ ਜਿਹਨੂੰ ਸਿੱਕਾਉ ਬਿਆਨਤਾ ਬੁੱਚੜ ਕਹਿੰਦੀ ਆ ਐਨਾ ਕਿਸੇ ਨੇ ਨਹੀਂ ਕੀਤਾ ਹੋਣਾ ਤਾਂ ਇਹ ਤੈਨੂੰ ਤਕਲੀਫ ਹੁੰਦੀ ਆ ਜਦੋਂ ਤੇਰਾ ਦਾਦਾ ਮੁੱਖ ਮੰਤਰੀ ਸੀ ਜਦੋਂ ਨੌਜਾਂ ਜਾਂਦੇ ਸੀ ਨਾ ਇਹ ਸਿਰਾਂ ਤੇ ਦਸਤਾਰਾਂ ਸਜਾਈਆਂ ਹੁੰਦੀਆਂ ਸੀ ਦਾੜੇ ਰੱਖੇ ਹੁੰਦੇ ਸੀ ਝੂਠੇ ਮੁਕਾਬਲੇ ਤੇਰਾ ਦਾਦਾ ਹੀ ਕਰਾਉਂਦਾ ਸੀ ਇੰਦਰਾ ਗਾਂਧੀ ਨੇ ਪਹਿਲਾਂ ਗੁਰੂ ਧੰਮਾ ਤੇ ਹਮਲਾ ਕੀਤਾ ਉਹੀ ਅਗੇ ਤਰਜ਼ ਤੇ ਤੇਰੇ ਦਾਦੇ ਨੇ ਸਿੱਖ ਕੌਮ ਦਾ ਬੈਰੀ ਬਣਿਆ ਤੇ ਤਾਂ ਹੀ ਤੈਨੂੰ ਤਕਲੀਫ ਹੁੰਦੀ ਆ ਇਹ ਦਸਤਾਰਾਂ ਨੂੰ ਇਹ ਦਾੜਿਆਂ ਦਾ ਬੈਰੀ ਸੀ ਤੇਰਾ ਦਾਦਾ ਜਦੋਂ ਮੁੱਖ ਮੰਤਰੀ ਸੀ ਕੇਪੀਐਸ ਗਿੱਲ ਦੇ ਨਾਲ ਰਲ ਕੇ ਝੁੱਠੇ ਮੁਕਾਬਲੇ ਕੀਤੇ ਉਹਨੇ ਨੌਜ ਉਹਨਾਂ ਨੂੰ ਮਾਰਿਆ ਬੇਗੁਨਾ ਨੌਜਵਾਨਾਂ ਨੂੰ ਮਾਰਿਆ ਇੱਕ ਪੀੜੀ ਮਾਰ ਦਿੱਤੀ ਤੇਰੇ ਦਾਦੇ ਨੇ ਬਿਆਨਤਾ ਪੁੱਜਰ ਤਾਂ ਹੀ ਕਹਿੰਦੀ ਅਸੀਂ ਕੌਮ ਤੇਰੇ ਦਾਦੇ ਨੂੰ ਤੇ ਤੈਨੂੰ ਤਕਲੀਫ ਕਿਉਂ ਹੁੰਦੀ ਆ ਕਿਉਂਕਿ ਜਦੋਂ ਸਿੱਖ ਕੌਮ ਦਾ ਉਹ ਕਤਲੇਆਮ ਕਰ ਰਿਹਾ ਸੀ ਤਾਂ ਉਹਨੂੰ ਸਿੰਘਾਂ ਨੇ ਸੁੱਧਾ ਲਾਇਆ ਤੇਰੇ ਦਾਦੇ ਨੇ ਜਿਨ੍ਹਾਂ ਨੂੰ ਅਸੀਂ ਅੱਜ ਬੰਦੀ ਸਿੰਘ ਕਹਿੰਨੇ ਆ ਭਾਈ ਬਲਵੰਤ ਸਿੰਘ ਰਾਜੂਆਣਾ ਜੀ ਜਗਤਾਰ ਸਿੰਘ ਹਵਾਰਾ ਜੀ ਹੋਰ अनेका ਬੰਦੀ ਸਿੰਘ ਜਿਹੜੇ ਆਪਣੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਤੇ ਜਦੋਂ ਉਹਨਾਂ ਨੂੰ ਛੱਡਣ ਦੀ ਗੱਲ ਆਉਂਦੀ ਆ ਤਾਂ ਤੇਰੇ ਤਖਲੀਫ਼ ਹੁੰਦੀ ਆ ਤਾਂ ਹੀ ਤੂੰ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਤੇ ਸਿੱਖ ਕੌਮ ਦੇ ਖਿਲਾਫ ਬੋਲ ਰਿਹਾ ਹੈ ਤੂੰ ਕਹਿੰਦਾ ਡਰ ਗਏ ਕਿਸੇ ਤੋਂ ਨਹੀਂ ਡਰਿਆ ਸੀ ਡਰਾ ਸਾਨੂੰ ਇੰਦਰਾ ਨਹੀਂ ਸਕੀ ਡਰਾ ਸਾਨੂੰ ਤੇਰਾ ਦਾਦਾ ਨਹੀਂ ਸਕਿਆ ਬਿਆਨਤਾ ਬੁੱਚੜ ਤੇ ਤੂੰ ਕਿਹੜੀ ਚੀਜ਼ ਦੀ ਬਾਗ ਦੀ ਮੂਲੀ ਆ ਓਏ ਕਿਸੇ ਤੋਂ ਨਹੀਂ ਸੀ ਡਰਦੇ ਖਾਲਸਾ ਛੰਡੇ ਦੇ ਹੇਠ ਸਿੱਖ ਕੌਮ ਸਿੱਖ ਕੌਮ ਦੇ ਮੁੱਦੇ ਆ ਲਈ ਇਕਜੁੱਟਾ ਇਕਜੁੱਟ ਹੋ ਕੇ ਲੜੂਗੀ ਸ਼੍ਰੋਮਣੀ ਗੁਰਦੁਆਰਾ ਪ੍ਰੰਦਰ ਕਮੇਟੀ ਮੁਰੇ ਹੋ ਕੇ ਲੜਾਈ ਲੜ ਰਹੀ ਆ ਪੂਰੀਆ ਸਿੱਖ ਸੰਸਥਾਵਾਂ ਸਿੱਖ ਕੌਮ ਇੱਕ ਮਟੋ ਕੇ ਲੜਾਈ ਲੜ ਰਹੀ ਆ ਤੇ ਲੜਨੀ ਬਚਾਈ ਦੀ ਆ ਮੇਰੀ ਬੇਨਤੀ ਆ ਨੌਜਵਾਨਾਂ ਨੂੰ ਠੋਕਿਆ ਕਰੋ ਇਹ ਲੋਕ ਗਲਾਮਿਆਂ ਨੇ ਪੈਂਦੇ ਨੇ ਇਹ ਉਹਨਾਂ ਦੇ ਵਾਰਿਸ ਨੇ ਜਿਨ੍ਹਾਂ ਨੇ ਇੱਕ ਪੀੜੀ ਮਾਰ ਦਿੱਤੀ ਆਪਣੀ ਨੌਜਵਾਨਾਂ ਦੀ ਇਹ ਦਸਤਾਰਾਂ ਦਾੜੀਆਂ ਦੇ ਬੈਰੀ ਨੇ ਨੌ ਇਹ ਇਹ ਬਿਆਰਤ ਦਾ ਪੁੱਤੜ ਦਾ ਪਰਿਵਾਰ ਤੇਰੀ ਇੱਟ ਦਾ ਜਵਾਬ ਪੱਥਰ ਨਾਲ ਦੇਾਂਗੇ ਓਏ ਸੁਣ ਲੈ ਤੇ ਤੇਰੀ ਭਾਸ਼ਾ ਦਾ ਜਵਾਬ ਤੇਰੀ ਭਾਸ਼ਾ ਦੇ ਵਿੱਚ ਹੀ ਦਵਾਂਗੇ ਇਹ ਲੋਕ ਬੈਰੀ ਨੇ ਨੌ ਜਨ ਬੇਨਤੀ ਇਹਨਾਂ ਨੂੰ ਇਹਦੀ ਭਾਸ਼ਾ ਸਾਰੇ ਇੱਕ ਮਤੋਂ ਕੇ ਜਵਾਬ ਦੋ ਤੇ ਲੜਾਈ ਲੜੋ ਕਿਉਂਕਿ ਬੰਦੀ ਸਿੰਘਾਂ ਨੇ ਕੌਮ ਲਈ ਲੜੇ ਨੇ ਕੋਈ ਜਾਤੀ ਲਈ ਨਹੀਂ ਸੀ ਬੰਦੀ ਸਿੰਘਾਂ ਦੀ ਕੌਮ ਲਈ ਲੜੇ ਨੇ ਕੌਮ ਦੇ ਦਰਦ ਲਈ ਲੜੇ ਨੇ ਸਾਡੇ ਬਜ਼ੁਰਗਾਂ ਦੇ ਜਿਨ੍ਹਾਂ ਜਿਨ੍ਹਾਂ ਦੀਆਂ ਛੁੱਠੇ ਮੁਕਾਬਲੇ ਕਿਤੇ ਉਹਨਾਂ ਨੇ ਲੜੇ ਨੇ ਤਾਂ ਉਹਨੇ ਸੋਦੇ ਲਾਇਆ ਤਾਂ 25 25 30 32 ਸਾਲ ਤੋਂ ਜਿਲ੍ਹਾਂ 'ਚ ਮੰਦ ਨੇ ਇਹ ਰਵਨੀਤ ਬੁੱਟੂ ਵਰਗਨ ਔਕਾਤ ਦਿਖਾਇਆ ਕਰੋ ਕਿ ਤੇਰੇ ਦਾਦੇ ਨੂੰ ਸਿੱਖ ਕੌਮ ਬਿਰਤਾ ਬੁੱਚੜ ਕਹਿੰਦੀ ਆ ਓਏ ਬਿਰਤਾ ਬੁੱਚੜ ਕਹਿੰਦੀ ਆ ਕਿ ਤੂੰ ਵੀ ਡੰਤੇ ਵਿਚਰ ਤੋਂ ਕੱਟ ਨਹੀਂ ਤੂੰ ਵੀ ਰਵਨੀਤ ਬੁੱਚੜਾ ਬੁੱਚੜ ਕਿਉਂਕਿ ਸਿੱਖ ਕੌਮ ਦਾ ਤੈਨੂੰ ਦਰਦ ਨਹੀਂ ਬਾਰ-ਬਾਰ ਤਾਂ ਹੀ ਤੂੰ ਜ਼ਹਿਰ ਉਗਲਦਾ ਤਾਂ ਹੀ ਜ਼ਹਿਰ ਉਗਲਦਾ ਸੱਪ ਦਾ ਬੱਚਾ ਸੱਪ ਹੀ ਆ ਫਿਰ ਤੂੰ ਅਸਲੀਅਤ ਦੇ ਵਿੱਚ ਸੋ ਇਸ ਲਈ ਤੈਨੂੰ ਤੇਰੀ ਭਾਸ਼ਾ ਜਵਾਬ ਦੇ ਰਹੀ ਹੈ ਤੇ ਜੇ ਇੱਕ ਗੱਲ ਬੋਲੇਗਾ ਚਾਰ ਤੈਨੂੰ ਸਰਾਵਾਂਗੇ ਕਿਉਂਕਿ ਤੁਹਾਡਾ ਜਿਹੜਾ ਖਾਨਦਾਨ ਹੈ ਉਹ ਸਾਰਾ ਪੰਜਾਬ ਸਾਰੀ ਸਿੱਖ ਕੌਮ ਜਾਣਦੀ ਹੈ ਕਿ ਕੀ ਤੁਸੀਂ ਸਿੱਖ ਕੌਮ ਦੇ ਨਾਲ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ